ਜਿਹੜਾ ਇਹ ਚਾਰ ਮੈਂਬਰ ਦੇ ਗਰੋ ਫੜਿਆ ਜੀ ਕੀ ਕੁਛ ਨਾਮਲਾ ਲਗਾਦਾ ਜੀ ਕੀ ਕੁਛ ਅੰਤਪਤੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗਰਮੀਤ ਸਿੰਘ ਜੰਦਰ ਦਿਹਾਤੀ ਜੀ ਦੇ ਦੇਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜੇ ਸਮੇਂ ਇਨਸਪੈਕਟਰ ਸੰਜੀਵ ਕਪੂਰ ਐਸਐਚਓ ਫਲੋਰ ਉਤੇ ਉਸੀ ਟੀਮ ਚੌਕੀ ਇੰਚਾਰਜ ਰਸਾੜਾ ਵੱਲੋਂ ਸਪੈਸ਼ਲ ਨਾਕਾ ਬੰਦੀ ਦੌਰਾਨ ਚਾਰ ਜਿਹੜੇ ਅੰਤਰ ਜ਼ਿਲਾ ਜਿਹੜੇ ਗਰੋ ਸੀ ਜਿਹਦੇ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਤੇ ਜਲੰਧਰ ਦੇ ਇੱਕ ਕਬੂਰਥਲਾ ਦੇ ਵਿੱਚ ਟਰਾਂਸਫਾਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ ਉਸ ਗਿਰੋਹ ਨੂੰ ਕਾਬੂ ਕੀਤਾ ਹੈਗਾ ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਬ੍ਰਾਂਧ ਕੀਤਾ ਹੈਗਾ ਜਿਹਦੇ ਵਿੱਚ ਇਹ ਟਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ 1500 ਲੀਟਰ ਕਰੂਡ ਆਇਲ ਬ੍ਰਾਂਧ ਕੀਤਾ ਹੈਗਾ ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ ਇਹ ਸਾਰੇ ਇਨਾਂ ਚ ਇੱਕ ਦੋਸ਼ੀ 메ਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ ਇਹਨਾਂ ਤੇ 8 8 ਮੁਕਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਨੇ ਇਹ ਗਰੋ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾ ਪਲਾਨ ਕਰਦਾ ਸੀ ਤੇ ਉਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ مالی ਨੁਕਸਾਨ ਕਰਦੇ ਸਨ ਬਿਜਲੀ ਬੋਰਡ ਮੈਕ ਡਿਪਾਰਟਮੈਂਟ ਦਾ ਵੀ مالی ਨੁਕਸਾਨ ਕਰਦੇ ਸਨ ਉਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ ਕਿਦੇ ਵਿੱਚ ਅਸੀਂ 메ਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦ ਅਨਸ਼ਾਫ ਦੇ ਉੱਤੇ ਜਿਹੜੇ ਕੁਆੜੀਏ ਨੇ ਤਿੰਨ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਸਤਿਸ਼ਨਾਕ ਯਰ ਰਗਵਰੀ ਦੀ ਗੋਸੇ ਜੀ ਨਾਲ ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਰਿਕਵਰ ਕੀਤਾ ਹੈਗਾ ਅਸ਼ੋਕਾ ਲੈ ਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ ਕੀਪ ਰਬੜ ਦੀਆਂ ਪਾਈਪਾਂ ਕੀਪ ਵਗੈਰਾ ਜਿਹੜੇ ਸੀ ਜੇ ਦਾ ਇਹ ਪਾਉਂਦੇ ਸੀ ਅੱਗੇ ਉਹ ਸਾਰੇ ਜਿਹੜੇ ਸੰਧਾਂ ਨਾਲੇ ਟਰਾਂਸਫਰ ਮਨ ਨੂੰ ਖੋਲਦੇ ਸੀ ਪਿਛੋਂ ਬੰਦ ਕਰਦੇ ਸੀ ਲਾਈਟ ਵਗੈਰਾ ਉਹ ਸਾਰੇ ਬਰਾਮਦ ਕੀਤੇ ਰਹੇ। ਸਰ ਕਬਾੜੀ ਕਿਹੜੇ ਦੇ ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ, ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲ ਚ ਲਿਆਂਦੀ ਜਾਵੇਗੀ। ਵਰਦਤ ਸਰ ਇੱਧਰ ਹੀ ਆਪਣੇ ਇਹਦੇ ਵਿੱਚ ਕੀ ਕੀ ਇਹਨਾਂ ਨੇ ਆ ਵੱਖ-ਵੱਖ ਜਿਲਿਆਂ ਵਿੱਚ ਕੀਤਿਆ ਜੀ? ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਵਾਂ ਸ਼ਹਿਰ, ਖੰਨਾ, ਲੁਧਿਆਣਾ ਜਿਹੜੇ ਜ਼ਿਲ੍ਹੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਰਦਤਾਂ ਕੀਤੀਆਂ ਨੇ। ਇਹਨਾਂ ਸਾਰੇ ਜੀ ਇਹ ਹੀ ਚੋਰੀ ਦਾ ਮਕਦਮਾ ਹੈ ਜੀ ਹੋ ਰਿਹਾ ਹੈ ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਕਿ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਜੇ ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਤੇ ਮਕਦਮਾ ਦਰਜ ਹੈਗਾ ਵੱਖ-ਵੱਖ ਥਾਣਿਆਂ 'ਚ ਮਕਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਅਰਕਾ ਅਸੀਂ 111 ਬੀਐਨਐਸ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾ ਚੋਰੀ ਦੇ ਇਲਜ਼ਾਮ ਦਿੱਤੇ ਦਿੰਦੇ ਨੇ ਇਹਨਾਂ 'ਚ ਅਸੀਂ ਇਹ ਵਾਅਦਾ ਕੀਤਾ 111 ਬੀਐਨਐਸ ਦਾ ਇਹ ਸਰਹੜੀਆਂ ਮੋਰ ਇਰੀ ਦੀ ਕਿੰਨੀਆਂ ਵਾਰ ਦਾ ਫਾਮਾਨ ਨੇ ਸਰਹੜੀਆਂ ਕਾਫੀ ਚੈਰ ਤੋਂ ਵਾਰੀ ਨੂੰ ਵਕਫਾਣਾ ਨੂੰ ਵੀ ਪਰਿਕਰਣ ਕੀਤਾ ਸੀ ਇਹ ਫਲੋਰ ਇਰੀ ਦੀ ਕਿੰਨੀਆਂ ਵਾਰ ਦਾ ਫਾਮਾਨ ਹੈ ਦਰੇ ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰ ਦਾ ਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰ ਦਾ ਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰ ਦਾ ਤਕਲੀਸ ਕਰਾਂਗੇ ਜੀ ਸਰ ਟਰੱਕ ਇਹਨਾਂ ਦਾ ਆਪਣਾ ਹੈ ਜੀ ਹਾਂ ਜੀ ਟਰੱਕ ਇਹਨਾਂ ਦਾ ਆਪਣਾ ਹੈਗਾ ਜੀ ਇਹਦਾ ਜੀ ਇਹਨਾਂ ਦਾ ਕੋਈ ਕੁਝ ਇਹਨਾਂ ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਏ ਇਹਨਾਂ ਨੂੰ ਹਫ਼ਤੇ ਦੇ ਵਿੱਚ ਮਿਲਦਾ ਉਹ 10 ਹਜ਼ਾਰ ਰੁਪਏ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈ ਇਹਨਾਂ ਦਾ ਮੇਨ ਲੀਡਰ ਕੌਣ ਹੈ ਜੀ ਮੇਨ ਲੀਡਰ ਤੇ ਸਾਰੇ ਲੀਡਰ ਨੇ ਪਰ ਅਮਿਤ ਮੁੰਡਾ ਹੈਗਾ ਜਿਹੜਾ ਇਹ ਤਿੰਨ ਜਿਹੜੇ ਕਪੂਰਥਲੀ ਨੂੰ ਬਿਲੋਂਗ ਕਰਦੇ ਨੇ ਇੱਕ ਜਲੰਧਰ ਨੂੰ ਬਿਲੋਂਗ ਕਰਦਾ ਜੀ